ਰਾਮਪੁਰਾ ਫੂਲ ਦੇ ਫਾਟਕ ਨੂੰ ਖੁਲ੍ਹਾਉਣ ਦੇ ਵਿੱਚ ਸਾਰੇ ਲੋਕਾਂ ਦਾ ਬਹੁਤ ਸਹਿਯੋਗ ਰਿਹਾ। ਪਹਿਲੀ ਬੇਨਤੀ ਕੀਤੀ ਗਈ ਸੀ ਰਾਮਪੁਰਾ ਫੂਲ ਦੇ ਫਾਟਕਾਂ ਨੂੰ ਖੋਲ੍ਹਣ ਨੂੰ ਲੈ ਕੇ, ਰਜਨੀਸ਼ ਕਰਕਰਾ ਪੱਤਰਕਾਰ ਰਾਮਪੁਰਾ ਫੂਲ ਦੇ, ਉਹਨਾਂ ਨੇ ਕੋਸ਼ਿਸ਼ ਕੀਤੀ। ਫਿਰ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਉਹਨਾਂ ਨੇ ਕੋਸ਼ਿਸ਼ ਕੀਤੀ। ਸੁਨੀਲ ਬਿੱਟਾ ਜੀ ਨੇ ਕੋਸ਼ਿਸ਼ ਕੀਤੀ ਫਾਟਕਾਂ ਨੂੰ ਖੁਲ੍ਹਾਉਣ ਦੀ ਅਤੇ ਸਾਰੇ ਲੋਕਾਂ ਦਾ ਬਹੁਤ ਸਹਿਯੋਗ ਰਿਹਾ। ਇੱਕ ਕੋਸ਼ਿਸ਼ ਇਹ ਵੀ ਰਹੀ ਹੈ ਕਿ ਫਾਟਕਾਂ ਨੂੰ ਖੁਲ੍ਹਾਉਣ ਦੀ, ਕਿ ਜੋ ਸੋਸ਼ਲ ਮੀਡੀਆ 'ਤੇ ਵੀਡੀਓ ਪੈਂਦੀ ਸੀ ਫਾਟਕਾਂ ਨੂੰ ਲੈ ਕੇ, ਕਿ ਲੋਕ ਬਹੁਤ ਪਰੇਸ਼ਾਨ ਹੁੰਦੇ ਨੇ ਇੱਕ ਮੰਡੀ ਤੋਂ ਦੂਜੀ ਮੰਡੀ ਜਾਣ ਦੇ ਲਈ, ਉੱਪਰ ਦੀ ਘੁੰਮ ਕੇ ਜਾਂਦੇ ਨੇ, ਗਿੱਲਾਂ ਵਾਲੇ ਫਾਟਕਾਂ ਕੰਨੀ ਦੀ ਬਾਟ ਬਹੁਤ ਪੈ ਜਾਂਦੀ ਹੈ, ਕਿ ਇੱਧਰ ਦੀ ਸੌਖਾ ਰਹਿੰਦਾ। ਤਾਂ ਸੋਸ਼ਲ ਮੀਡੀਆ 'ਤੇ ਵੀਡੀਓ ਪਈਆਂ, ਉਹਦੇ ਨਾਲ ਵੀ ਜਿਹੜਾ ਲੋਕਾਂ ਨੇ ਸਹਿਯੋਗ ਕੀਤਾ ਫਾਟਕ ਖੁਲ੍ਹਾਉਣ ਦੇ ਵਿੱਚ, ਕਿਉਂਕਿ ਰਾਮਪੁਰਾ ਫੂਲ ਦੇ ਫਾਟਕ ਖੁੱਲ੍ਹ ਗਏ ਨੇ, ਲੋਕਾਂ ਨੂੰ ਹੁਣ ਇੱਕ ਮੰਡੀ ਤੋਂ ਦੂਜੀ ਮੰਡੀ ਜਾਣ ਦੇ ਲਈ ਸੌਖਾ ਹੋ ਜਾਣਾ। ਪਰ ਜਿਹੜੀ ਮੇਨ ਗੱਲ ਹੈ ਕਿ ਇਹ ਫਾਟਕ ਸਦਾ ਲਈ ਤਾਂ ਖੁੱਲ੍ਹ ਨਹੀਂ ਸਕਦੇ, ਬੰਦ ਕਦੋਂ ਹੋ ਜਾਣੇ ਆ ਇਹ ਕੁਝ ਨਹੀਂ ਪਤਾ। ਜਿੰਨਾ ਚਿਰ ਫਾਟਕ ਖੁੱਲ੍ਹੇ ਨੇ ਤਾਂ ਕੁਝ ਰਾਹਤ ਮਿਲੂਗੀ ਇੱਕ ਮੰਡੀ ਤੋਂ ਦੂਜੀ ਮੰਡੀ ਜਾਣ ਲਈ, ਗ੍ਰਾਹਕਾਂ ਨੂੰ ਵੀ ਸੌਖਾ ਹੋਊਗਾ ਇੱਕ ਮੰਡੀ ਤੋਂ ਦੂਜੀ ਮੰਡੀ ਜਾਣ ਦੇ ਲਈ, ਦੁਕਾਨਦਾਰਾਂ ਨੂੰ ਬਹੁਤ ਸੌਖਾ ਹੋ ਗਿਆ, ਕਿਉਂਕਿ ਗ੍ਰਾਹਕ ਆਮ ਗ੍ਰਾਹਕ ਇੱਕ ਮੰਡੀ ਤੋਂ ਦੂਜੇ ਪਾਸੇ ਝਿਜਕਦਾ ਸੀ ਜਾਣ ਦੇ ਵਿੱਚ ਫਾਟਕ ਬੰਦ ਨੂੰ ਲੈ ਕੇ, ਪਰ ਹੁਣ ਫਾਟਕ ਖੁੱਲ੍ਹਣ ਕਰਕੇ ਲੋਕ ਬਹੁਤ ਖੁਸ਼ ਨੇ, ਧੰਨਵਾਦ ਕਰਦੇ ਨੇ ਹਰ ਇੱਕ ਦਾ, ਹਰ ਇੱਕ ਹਰ ਇੱਕ ਜਾਣੇ ਦਾ ਕਿ ਫਾਟਕ ਦੇ ਵਿੱਚ ਜੋ ਸੰਘਰਸ਼ ਕਰ ਰਹੇ ਸੀ ਖੋਲ੍ਹਣ ਵਾਲੇ। ਔਰ ਦੂਜੀ ਇਹ ਜਿਹੜੀ ਫਾਟਕ ਖੁੱਲ੍ਹ ਗਏ ਨੇ, ਪਹਿਲਾਂ ਕਹਿੰਦੇ ਸੀ ਇਕੱਲੇ ਮੋਟਰਸਾਈਕਲ ਵਾਸਤੇ ਖੁੱਲ੍ਹਣਗੇ, ਪਰ ਉਹਨਾਂ ਨੇ ਜੋ ਬੈਰੀਅਰ ਜਿਹੇ ਲਾਏ ਹੋਏ ਸੀ ਉਹ ਵੀ ਪੱਟ ਦਿੱਤੇ ਆ। ਪਰ ਲੋਕ ਹੁਣ ਸਾ ਸਾਵਧਾਨੀ ਨਾਲ ਆਪ ਹੀ ਇੱਕ ਦੂਜੇ ਨੂੰ ਲੰਘਾ ਕੇ ਲੰਘ ਜਾ ਕਰਨ ਵਧੀਆ, ਤਾਂ ਜੋ ਲੜਾਈ ਦਾ ਖਤਰਾ ਨਾ ਰਹੇ, ਕਿਉਂਕਿ ਸਿੰਗਲ ਸਿੰਗਲ ਗੱਡੀ ਹੀ ਨਿਕਲੂਗੀ, ਡਬਲ ਗੱਡੀ ਤਾਂ ਇਕੱਠੀਆਂ ਤਾਂ ਦੋ ਗੱਡੀਆਂ ਨਿਕਲਦੀਆਂ ਨਹੀਂ। ਤਾਂ ਪ੍ਰੇਮ ਭਾਵ ਦੇ ਨਾਲ ਆਪਦਾ ਵਾਰੀ ਵਾਰੀ ਨਿਕਲੀ ਜਾਣ ਤਾਂ ਲੋਕ ਵਧੀਆ। ਜੇ ਫੇਰ ਵੀ ਕਿਤੇ ਕਲੇਸ਼ ਰਹਿ ਗਿਆ ਗੱਡੀਆਂ ਨੂੰ ਲੈ ਕੇ ਨਿਕਲਣ ਨੂੰ, ਤਾਂ ਫਾਟਕ ਪਤਾ ਨਹੀਂ ਫਿਰ ਦੁਬਾਰਾ ਬੰਦ ਕੀਤੇ ਜਾ ਸਕਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।